ਹੈ। ਕਿੰਨੇ ਸਾਲ ਪੁਰਾਣਾ ਇਹ? 9 ਸਾਲ ਕਿ 10 ਸਾਲ?
9-10 ਸਾਲ ਪੁਰਾਣਾ ਕਬੂਤਰ ਹੋਊਗਾ।
9-10 ਸਾਲ ਪੁਰਾਣਾ ਕਬੂਤਰ ਹੈ ਗਾਇਸ। ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਅੱਜ ਆਏ ਸੀ ਨਾਨਕੇ ਤੇ ਮਾਮੇ ਦੇ ਮੁੰਡੇ ਦੇ ਕਬੂਤਰ ਵਿਖਾਉਣੇ ਆ ਤੁਹਾਨੂੰ, ਤੇ ਪਿਛਲੇ ਵਲੌਗ 'ਚ ਵੀ ਵਿਖਾਏ ਸੀਗੇ, ਉਦੋਂ ਇੱਕ ਖੁੱਡੇ ਤੇ ਵਿਖਾਏ ਸੀਗੇ, ਤੇ ਹੁਣ ਪੂਰੀ ਜਾਣਕਾਰੀ ਦੇਵਾਂਗੇ। ਤੇ ਆਜੋ ਚੱਲਦੇ ਅੰਦਰ, ਅੰਦਰ ਬਾਈ ਖੜਾ, ਠੀਕ ਹੈ, ਵਿਖਾਉਣੇ ਆ ਤੁਹਾਨੂੰ ਕਬੂਤਰ। ਕੀ ਹਾਲ ਆ?
ਵਧੀਆ, ਤੇਰੇ ਸੁਣਾ।
ਕਿਵੇਂ ਆ, ਕਿਵੇਂ ਰੱਖੇ ਜਾਨਵਰ?
ਜਾਨਵਰ ਤੇਰੇ ਸਾਹਮਣੇ ਵਧੀਆ।
ਦੱਸ ਕੋਈ ਦੱਸ।
ਆਹ ਡੱਬੀ ਜਿੰਨੀ ਕਬੂਤਰੀ ਛੱਡਣੀ ਬਾਜੀ।
ਅੱਛਾ।
ਆਹ ਜਿਹੜੀ ਸਾਹਮਣੇ ਵਿੱਚ ਚਿੱਟੀਆਂ ਅੱਖਾਂ ਦੀ।
ਚਿੱਟੀਆਂ ਅੱਖਾਂ ਦੀ ਬਾਈ ਕਰੋ ਸ਼ੌਂਕ, ਉੱਡ ਗਈ। ਔਰ ਇਹ ਚਿੱਟੀਆਂ ਅੱਖਾਂ ਦੀ, ਠੀਕ ਹੈ। ਤੇ ਹੋਰ ਬੱਚੇ ਵੀ ਮੈਂ ਸੁਣਿਆ ਤਿਆਰ ਕੀਤੇ ਆ ਤੂੰ?
ਬੱਚੇ ਦੋ ਤਿਆਰ ਕੀਤੇ, ਇੱਕ ਤਾਂ ਆਹ।
ਆਹਾ।
ਕਾਲੀ ਪੂੰਛ ਦਾ, ਖੱਟੀਆਂ ਅੱਖਾਂ ਦਾ।
ਅੱਛਾ।
ਹੱਥ ਦੇ ਬੈਠਾ।
ਠੀਕ ਹੈ।
ਇੱਕਾ ਪਰੇ ਖੱਟੀਆਂ ਅੱਖਾਂ ਦਾ ਤਿਆਰ ਕੀਤਾ।
ਮਾੜਾ ਜਿਹਾ ਵਿਖਾਇਓ ਫੜ ਕੇ।
ਹੁਣ ਤਾਂ ਕਿਹੜਾ ਪੱਟ ਛੱਡੇ।
ਅੱਛਾ, ਆਹ ਦੇਖੋ ਗਾਇਸ, ਕਰੋ ਸ਼ੌਂਕ ਕਬੂਤਰ ਦਾ, ਖੱਟੀਆਂ ਦਾ। ਆ ਬਾਜੀ ਤੇ ਤਿਆਰ ਕਰਨੇ ਆ, ਦੱਸਿਓ ਕਿਵੇਂ ਲੱਗੇ। ਤੇ ਹੋਰ ਵੀ ਵਿਖਾਉਣੇ ਤੁਹਾਨੂੰ, ਤਾਂ ਵੀ ਜਾਨਵਰ ਹੈਗੇ ਆ ਬਾਈ ਦੇ। ਠੀਕ ਆ, ਆ ਬਾਜੀ ਛੱਡੀ ਹੋਈ ਹੈ ਨਾ ਕਬੂਤਰੀ?
ਹਾਂ, ਇਹ ਛੱਡੀ ਹੋਈ।
ਅੱਛਾ, ਹੋਰ ਇਹਨਾਂ ਚ ਕਿਹੜੀਆਂ ਬਾਜੀ ਛੱਡੀਆਂ?
ਇਹ 5 ਵਜੇ ਬਹਿ ਗਈ ਸੀ।
ਕਿਹੜੀ, ਆਹ ਜਿਹੜੀ ਉਹੀ?
ਚੀਨੀ, ਹਾਂ, ਹਾਂ, ਇਹਦੀ ਕਿਹੜੇ ਫਿਰ ਛੱਡਣੀ।
ਅੱਛਾ, ਐਤਕੀ ਕਿਹੜੇ ਫਿਰ ਛੱਡਣੀ। ਕੋਈ ਪੁਰਾਣਾ ਕਬੂਤਰ?
ਪੁਰਾਣਾ ਉਹ ਬੈਠਾ ਖੱਟੀਆਂ ਅੱਖਾਂ ਦਾ।
ਸਭ ਤੋਂ ਪੁਰਾਣਾ?
ਸਭ ਤੋਂ ਪੁਰਾਣਾ।
ਚੰਗਾ ਕਬੂਤਰ ਗਾਇਸ ਹਨਾ, ਵੇਖਣ ਨੂੰ ਵੀ ਚੰਗਾ ਲੱਗਦਾ ਹੈ, ਠੀਕ ਹੈ। ਤੇ ਬਾਕੀ ਤੁਸੀਂ ਵੀ ਦੱਸ ਸਕਦੇ ਹੋ ਕਮੈਂਟ ਕਰਕੇ ਕਿਹੜਾ ਕਬੂਤਰ ਵਧੀਆ ਲੱਗਿਆ। ਜੇ ਉਹ ਵੇਚਣੇ ਵੂਚਣੇ ਹੋਣ ਤਾਂ ਦੇ ਸਕਦੇ ਹੋ ਨੇੜੇ?
ਨਾ, ਵੇਚਣੇ ਨਹੀਂ।
ਅੱਛਾ, ਬਾਈ ਨੂੰ ਰੱਖਦੇ ਹੋਇਆਂ ਨੂੰ ਵੀ ਬੜਾ ਸਮਾਂ ਹੋ ਗਿਆ। ਦੱਸੋ ਕਿੰਨਾ ਟਾਈਮ ਹੋ ਗਿਆ? ਮੈਨੂੰ ਤਾਂ ਪਤਾ ਹੀ ਹੈ।
2004 ਦਾ।
2004 ਦੇ ਰੱਖੇ ਨੇ, ਇੱਥੋਂ ਹੀ ਮੈਨੂੰ ਸ਼ੌਂਕ ਪਿਆ, ਹੋਰ ਕਿੱਥੋਂ ਪੈਣਾ ਸੀ। ਆ ਇਹਦਾ, ਆ ਕਹਿੰਦੇ ਤੋਂ ਕੀ ਕਰਵਾਇਆ ਕਿ ਸ਼ੌਂਕ ਲਈ?
ਨਹੀਂ, ਇਹ ਕਬੂਤਰ ਵੀ ਚੰਗਾ ਹੈ, ਪੱਟਿਆ ਹੋਇਆ ਉਹਨੇ।
ਅੱਛਾ, ਕਿੰਨਾ ਲੰਬਾ ਜਾਂਦਾ ਇਹ?
ਇਹ ਤਿੰਨ ਵਜਾਏ ਹੋਏ ਗਰਮੀ ਚ।
ਅੱਛਾ, ਲੈ ਮੈਨੂੰ ਵੀ ਤੂੰ ਕੋਈ ਕਬੂਤਰ ਦੇ ਦੇ ਹੁਣ।
ਦੇਵਾਂਗੇ, ਦੇਵਾਂਗੇ, ਤੈਨੂੰ ਵੀ ਜ਼ਰੂਰ ਦੇਵਾਂਗੇ, ਟਾਈਮ ਆਉਣ ਤੇ ਦੇਵਾਂਗੇ।
ਹੁਣ ਕਿਉਂ, ਹੁਣ ਕੀ ਹੈ?
ਹੁਣ ਵੀ ਦੇਵਾਂਗੇ, ਕੋਈ ਨਹੀਂ ਤੈਨੂੰ ਵੀ।
ਚੱਲ ਉਤਲੇ ਖੁੱਡੇ ਵਾਲੇ ਬਾਜ਼ੀਆਂ ਤੇ ਵੀ ਚੱਲਿਆ ਕਰਾਂਗੇ ਬਾਈ ਦੇ ਨਾਲ, ਤੁਸੀਂ ਵਲੌਗਾਂ 'ਚ ਦੇਖੋ।
ਬਾਜ਼ੀਆਂ ਵੇਖ ਲਈਏ।
ਹੁਣ ਉਤਲੇ ਖੁੱਡੇ 'ਚ ਚੱਲਦੇ ਆਂ। ਆ ਕੋਠੀ ਤੇ ਸੀ, ਠੀਕ ਹੈ ਕਿ ਛਤਰੀ ਛੁਤਰੀ ਮੁੰਡੇ ਦੀ ਆ ਘੱਟ ਵੱਧ ਹੀ ਹੈ, ਕਿਉਂਕਿ ਆਪਣੇ ਵਾਂਗੂ ਢਾਣੀ 'ਚ ਰੱਖੇ ਆ ਕਬੂਤਰ। ਠੀਕ ਹੈ, ਪਿੰਡ ਨਾਲ ਸਾਂਝ ਆ ਮੁੰਡੇ ਦੀ, ਉਹਦੇ ਨਾਲ ਬਾਹਲੇ ਉਡਾਉਂਦਾ ਇਹ ਵੀ। ਇਹਨਾਂ ਦਾ ਅੱਧ ਕੰਮ ਹੈ, ਇਹਨੂੰ ਆਪ ਨੂੰ ਹੀ ਪਤਾ, ਮੈਨੂੰ ਵੀ ਪਤਾ, ਤੈਨੂੰ ਵੀ ਪਤਾ ਬਾਈ ਨੂੰ। ਤੇ ਆਜੋ ਹੁਣ ਚੱਲਦੇ ਆ ਉੱਤੇ ਇੱਧਰ ਦੀ। ਠੀਕ ਹੈ ਗਾਇਸ, ਇਹ ਡਿੱਗ ਨਾ ਪਈਏ, ਇੱਕ ਮਿੰਟ ਡਿੱਗ ਪਾਂਗੇ ਗਾਇਸ। ਮੈਂ ਨਾ ਫੋਨ ਬੰਦ ਕਰ ਲਾਂ ਜਾਂ ਚੱਲਦੇ ਆ, ਵੇਖੀ ਜਾ ਅਸੀਂ ਡਿੱਗ ਪਏ ਤਾਂ ਡਿੱਗ ਪਏ ਤੁਹਾਡੇ ਲਈ। ਉਹ ਹੁਣ ਆ ਆ ਗਿਆ ਉੱਤੇ ਖੁੱਡਾ, ਠੀਕ ਹੈ ਗਾਇਸ, ਜਿੰਦੇ ਤੋਂ ਇਹਦੇ ਚ ਕਿਹੋ ਜਿਹੇ ਕਬੂਤਰ ਆ, ਟੋਪੋ ਟਾਪ ਕੇ ਉਹਨਾਂ ਨਾਲ ਵੀ
ਉਹਨਾਂ ਉਹ ਬੱਚੇ ਹੀ ਆ ਇਹਨਾਂ ਦੇ।
ਅੱਛਾ, ਵੀ ਉਹ ਉਹਨਾਂ ਦੇ ਬੱਚੇ, ਮਾਂ ਪਿਓ ਉੱਤੇ ਆ, ਠੀਕ।
ਮਾਂ ਪਿਓ ਉੱਤੇ ਆ।
ਠੀਕ ਆ, ਹੁਣ ਮਾਂ ਪਿਓ ਵਿਖਾਉਣੇ ਤੁਹਾਨੂੰ। ਇਹਨਾਂ ਦੀ ਵੀ ਦਿਓ ਜਾਣਕਾਰੀ ਸਾਨੂੰ, ਮਾਂ ਪਿਓ ਦੀ ਵੀ।
ਮੈਨੂੰ ਤਾਂ ਪਤਾ ਗਾਇਜ਼, ਦੱਸ ਕੋਈ ਹਿਸਟਰੀ ਇਹਨਾਂ ਦੀ ਵੀ। ਉਹ ਡੱਬੀ ਗਾਇਜ਼ ਆਪਾਂ ਨੂੰ ਦਿੰਦੇ ਸੀ, ਪਰ ਉਹਨਾਂ ਸਕੀਮ ਬਦਲ ਗਈ, ਇਹਨਾਂ ਨੇ ਬਾਜੀ ਤੇ ਤਿਆਰ ਕਰਨੇ ਇਹਦੇ ਬੱਚੇ ਕਢਾ ਕੇ, ਫਿਰ ਕਹਿੰਦੇ ਗਾਂਹ ਦੇਵਾਂਗੇ। ਆਹ ਹੁਣ ਕਬੂਤਰਾਂ ਦੇ ਮਾਂ ਪਿਓ ਤੇ ਥੱਲੇ ਕਬੂਤਰ ਆ, ਤੇ ਹੁਣ ਵੀ ਇਹਨਾਂ ਦੇ ਜੋੜੇ ਲਵਾਏ ਹੋਏ।
ਹਾਂ, ਇਹ ਜੋੜਿਆਂ ਤੇ ਹੀ ਹੈ ਕਬੂਤਰ।
ਬੱਚਿਆਂ ਵਾਸਤੇ?
ਬੱਚਿਆਂ ਵਾਸਤੇ ਵੱਡੇ ਕਬੂਤਰ ਆ ਇਹ।
ਸਪੈਸ਼ਲ ਰੱਖੇ ਹੈ। ਕਿੰਨਾ ਚੋਂ ਇਹ ਕੋਈ ਹੈ ਨਸਲ?
ਇਹ ਘਰ ਦੀਆਂ ਹੀ ਆ ਬਈ, ਆਪਾਂ ਨਾ ਤਾਂ ਕਿਸੇ ਕੋਲ ਲਿਆਂਦੇ ਨਾ ਦਿੱਤੇ।
ਅੱਛਾ, ਘਰ ਦੇ ਆ ਹੈ?
ਆਪਦੇ ਘਰ ਦੇ ਬੱਚੇ ਕਢਾਏ ਵੇ।
ਠੀਕ ਹੈ। ਇਹ ਪੁਰਾਣੇ ਆ ਨਾ?
ਇਹ ਪੁਰਾਣੇ ਕਬੂਤਰ ਆ।
ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ?
ਇਹ ਤਾਂ ਬਹੁਤ ਪੁਰਾਣੇ ਕਬੂਤਰ ਆ, ਇਹਨਾਂ ਤਾਂ ਹੋ ਗਏ 8-10 ਸਾਲ।
ਜਦੋਂ ਦੇ ਲਿਆਂਦੇ ਉਦੋਂ ਦੇ ਆ?
ਨਹੀਂ, ਉਦੋਂ ਬਾਅਦ ਦੇ ਆ।
ਅੱਛਾ।
ਹਾਂ।
ਜਦੋਂ ਪਹਿਲਾਂ ਪਹਿਲਾਂ ਕੋਈ ਕਬੂਤਰ ਰੱਖਿਆ ਸੀ, ਉਹਨਾਂ ਚੋਂ ਹੈਗਾ ਕਿ ਉਹ ਗੇਦੇ ਦੇ ਉੱਤੇ?
ਉਹਨਾਂ ਚੋਂ ਹੈਗਾ ਇੱਕ ਕਬੂਤਰ।
ਕਿੱਥੇ?
ਆ ਬੈਠਾ ਮੂਹਰੇ ਖੱਟੀਆਂ ਅੱਖਾਂ ਦਾ।
ਆ ਗਾਇਜ਼ ਸਭ ਤੋਂ ਪੁਰਾਣਾ ਕਬੂਤਰ ਹੈ। ਕਿੰਨੇ ਸਾਲ ਪੁਰਾਣਾ ਇਹ? 9 ਸਾਲ ਕਿ 10 ਸਾਲ?
9-10 ਸਾਲ ਪੁਰਾਣਾ ਕਬੂਤਰ ਹੋਊਗਾ।
9-10 ਸਾਲ ਪੁਰਾਣਾ ਕਬੂਤਰ ਹੈ ਗਾਇਜ਼ ਇਹ, ਠੀਕ ਹੈ।
ਇਹ ਜੋੜਾ ਹੀ ਹੈ।
ਜੋੜਾ ਹੀ ਹੈ?
ਇਹ ਜੋੜਾ ਹੀ ਹੈ।
ਅੱਛਾ, ਖੱਟੀਆਂ, ਉਹ ਕਾਲੀਆਂ ਦੀ ਕਬੂਤਰੀ?
ਹਾਂ, ਸ਼ਾਹ ਕੀ ਕਬੂਤਰੀ ਹੈ ਤੇ ਖੱਟੀਆਂ ਦਾ ਕਬੂਤਰ ਹੈ।
ਖੱਟੀਆਂ ਦਾ ਕਬੂਤਰ ਹੈ। ਤੇ ਆਹ ਬੱਚਾ ਕਿੰਨਾ ਚੋਂ?
ਇਹ ਕਬੂਤਰੀ ਹੈ।
ਕਿੰਨਾ ਚੋਂ?
ਇਹ ਥੱਲੇ ਕਬੂਤਰ ਲਾਲ ਆ ਜਿਹੜਾ, ਉਹਨਾਂ ਦੀ ਹੈ।
ਠੀਕ ਹੈ।
ਮਾਂ ਕਬੂਤਰੀ ਦੀ ਮਰ ਗਈ।
ਅੱਛਾ, ਆ ਜਿਹੜਾ ਕਾਲਾ ਕਬੂਤਰ ਆ, ਕਾਲੀਆਂ ਅੱਖਾਂ ਦਾ, ਉਹ ਡੱਬੀ ਨਾਲ ਜੋੜੀ ਲੱਗੀ ਹੈ, ਖੱਟੀ ਕਾਲੀ ਦੀ ਡੱਬੀ ਆਪਣੀ, ਠੀਕ ਹੈ। ਕੋਈ
ਉਹ ਸਾਹਮਣੇ ਲਾਲ ਧੌਣ ਵਾਲਾ ਕਬੂਤਰ ਆ, ਉਹ ਉਹਦੇ ਨਾਲ ਜੋੜਾ ਹੈ।
ਅੱਛਾ, ਠੀਕ ਹੈ। ਤੇ ਗਾਇਜ਼ ਹੁਣ ਮੇਰੀ ਵੀ ਸਕੀਮ ਹੈ, ਜਿਵੇਂ ਆ ਬਾਈ ਨੇ ਖੁੱਡਾ ਪਾਇਆ ਉਵੇਂ ਖੁੱਡਾ ਪਾਉਣ ਦੀ, ਕਿਉਂਕਿ ਐਡਾ ਖੁੱਡਾ ਹੋਊਗਾ ਲੰਮਾ, ਉੱਚਾ ਨਾ ਕਰੋ, ਲੰਮਾ ਠੀਕ ਆ ਹਨਾ। ਚਲੋ ਗਾਇਜ਼ ਹੁਣ ਵਿਖਾਉਣੇ ਆ ਸਭ ਤੋਂ ਹੇਠਲੇ ਕਬੂਤਰ, ਉਹਨਾਂ ਦਾ ਕੀ ਵੇਖਣਾ ਹਨਾ।
ਉਹ ਤਾਂ ਵੈਸੇ ਰੱਖੇ ਆ।
ਉਹ ਤਾਂ ਜਿਵੇਂ ਹੁਣ ਮੇਰੇ ਕੋਲੇ ਆ, ਉਹ ਹਿਸਾਬ ਹੈਗਾ ਉਹਨਾਂ ਨਾਲ, ਠੀਕ ਹੈ।
ਉਹਨਾਂ ਨਾਲ ਤਾਂ ਠੀਕ ਆ, ਉਹ ਏਡੇ ਮਾੜੇ ਨਹੀਂ।
ਤੇ ਮੇਰੇ ਮਾੜੇ ਆ? ਗੱਲ ਕਰ।
ਨਹੀਂ, ਤੇਰੇ ਵੀ ਨਹੀਂ ਮਾੜੇ, ਆਪਾਂ ਮਾੜੇ ਨਹੀਂ ਕਹਿ ਸਕਦੇ।
ਚਲੋ ਕੋਈ ਨਹੀਂ।
ਠੀਕ ਹੈ।
ਹਾਂ, ਹੁਣ ਚੱਲਦੇ ਆ ਥੱਲੇ ਗਾਇਜ਼। ਹੁਣ ਬਾਈ ਜਿਹੜੇ ਕਬੂਤਰ ਬਾਜੀ ਤੇ ਛੱਡਣੇ ਆ, ਉਹਨਾਂ ਨੂੰ ਸਪੈਸ਼ਲ ਬਦਾਮ ਖਵਾ ਜਾ ਰਹੇ ਆ। ਮੇਰੇ ਮਾਮੇ ਦਾ ਮੁੰਡਾ, ਮੇਰੇ ਮਾਮੇ ਦਾ ਮੁੰਡਾ ਜੀ ਇਹ। ਤੇ ਐ ਸਪੈਸ਼ਲ ਉੱਤੇ ਹੀ ਰੱਖੇ ਬਦਾਮ ਇਹਦੇ ਚ। ਕੀ ਹੈ ਇਹ? ਕੁੱਜਾ ਕਹਿੰਦੇ ਨੇ ਇਹਨੂੰ?
ਹੂੰ।
ਠੀਕ ਹੈ ਗਾਇਜ਼, ਤੇ ਆਹ ਦੇਖੋ ਬਦਾਮ, ਬਦਾਮ ਮਿੱਤਰੋ, ਬਦਾਮ ਬਦਾਮ ਹੀ ਹੋਈ ਪਈ ਹੈ ਗੱਲ। ਇਹ ਗਿੱਲੇ ਬਦਾਮ ਹੁੰਦੇ ਆ ਨਾ?
ਹੂੰ।
ਇੱਕ ਸੁੱਕੇ ਵੀ ਹੁੰਦੇ ਆ।
ਇਹ ਸੁੱਕੇ ਲਿਆ ਕੇ ਬਣਦੇ ਹੀ ਆ।
ਨਹੀਂ, ਕਹਿੰਦੇ ਵੀ ਜਿਹੜੇ ਗਿੱਲੇ ਆ, ਜਿੰਨਾ ਤੇਲ ਹੁੰਦਾ, ਉਹ ਜ਼ਿਆਦੇ।
ਉਹੀ ਚੀਜ਼ ਹੁੰਦੀ ਹੈ, ਮਤਲਬ ਬਦਾਮ ਇੱਕੋ ਹੀ ਹੁੰਦੇ ਆ, ਆਪਾਂ ਸਾਬਤੇ ਲਿਆ ਕੇ ਗਿਰੀਆਂ ਕੱਢਦੇ ਆ।
ਅੱਛਾ।
ਸਾਬਤੇ ਬਦਾਮ ਲੈਂਦੇ ਆ।
ਠੀਕ ਆ। ਆਹ ਕੀ ਆ ਰੰਗ?
ਇਹ ਤਾਂ ਰੰਗ ਹੈ।
ਖਾਲੀ ਹੋਇਆ ਪਿਆ ਹਨਾ, ਕਿ ਪਿਆ?
ਇਹ ਉਹ ਮਾੜਾ ਮੋਟਾ ਸ਼ਾਇਦ।
ਮੈਂ ਲੈ ਕੇ ਜਾਨਾ ਇੱਥੇ। ਆ ਲੈ ਕੇ ਚੱਲਦੇ ਗਾਇਜ਼ ਆਪਾਂ। ਆਹ ਕੰਮ ਕਰਨ ਲਈ ਤਾਂ ਆਉਣੇ ਆ ਇੱਥੇ। ਆਪਣੇ ਕੋਲ ਜਿਹੜੀਆਂ ਚੀਜ਼ਾਂ ਘੱਟ ਹੁੰਦੀਆਂ, ਆਪਣਾ ਬਾਈ ਪੂਰੀਆਂ ਪਹੁੰਚਾ ਦਿੰਦਾ ਹੈ, ਭਾਵੇਂ ਪੈਸੇ ਲੈ ਕੇ, ਪਰ ਕੰਮ ਬਹੁਤ ਹੁੰਦਾ ਹੈ। ਠੀਕ ਹੈ, ਐਵੇਂ ਤੁਹਾਨੂੰ ਗੱਪ ਸਿੱਟਦੇ ਰਹੀਏ। ਤੇ ਆ ਜਿਹੜਾ ਪਿਛਲੇ ਵਲੌਗ 'ਚ ਤੁਹਾਨੂੰ ਕਬੂਤਰੀ ਵਿਖਾਈ ਸੀਗੀ, ਕਬੂਤਰੀ ਹੈ ਨਾ ਆਹ?
ਡੱਬੀ ਕਬੂਤਰੀ। ਤੇ ਇੱਕ ਤਾਂ ਯਾਰ ਡਰਦੇ ਬਾਹਲੇ ਆ, ਨਹੀਂ ਤਾਂ ਤੁਹਾਨੂੰ ਨਾ ਕੋਲੇ ਫੜ ਫੜ ਕੇ ਸ਼ੌਂਕ ਚੰਗੀ ਤਰ੍ਹਾਂ ਕਰਾਈਏ, ਕਿਉਂਕਿ ਅਸੀਂ ਨਾ ਇਹ ਬਾਈ ਘੱਟ ਵੱਧ ਕਬੂਤਰਾਂ ਨੂੰ ਹੱਥ ਲਾਉਂਦਾ, ਠੀਕ ਹੈ। ਤੇ ਬਾਕੀ ਚੈੱਕ ਕਰ ਸਕਦੇ ਹੋ, ਉਹੀ ਕਬੂਤਰ ਆ ਜਿਹੜੇ ਪਿਛਲੇ ਵਲੌਗ 'ਚ ਵਿਖਾਏ ਸੀਗੇ। ਉਹਦੇ 'ਚ ਐਂ ਸੀ ਵੀ ਵਧੀਆ ਤਰੀਕੇ ਨਾਲ ਨਹੀਂ ਵਿਖਾਏ। ਹੁਣ ਤੁਹਾਨੂੰ ਬਦਾਮ ਖਵਾਉਂਦੇ ਹੋਏ ਸਾਰਾ ਲਗਭਗ ਐਂਡ ਤੋਂ ਲੈ ਕੇ ਸਟਾਰਟਿੰਗ ਤੱਕ ਸਾਰਾ ਸਿਸਟਮ ਵਿਖਾਤਾ ਤੁਹਾਨੂੰ, ਠੀਕ ਹੈ। ਤੇ ਆਹ ਪਿੰਜਰਾ ਵੇਖੋ, ਪਿੰਜਰਾ ਦੇਖੋ, ਤੇ ਇੱਧਰ ਜਾਲੀ, ਇੱਥੇ ਨਹੀਂ ਅੰਡੇ ਉਂਡੇ ਲਵਾਈ?
ਇਹ ਬੱਚੇ ਆ ਸਾਰੇ, ਪੱਠੇ ਆ, ਜੋੜੇ ਨਹੀਂ ਇੱਥੇ।
ਜੋੜ ਆ ਲੱਗਦੇ ਨਹੀਂ, ਨਾਲੇ ਤਾਂ ਕਹਿੰਦਾ ਕਬੂਤਰੀ ਆ ਉਹ। ਆ ਸ਼ਾਹ ਅੱਖਾਂ ਕਬੂਤਰ ਚੰਗਾ ਲੱਗਦਾ ਹਨਾ?
ਕਿਹੜਾ?
ਆਹਾ। ਕਿੰਨਾ ਟਾਈਮ ਲਾਉਂਦਾ ਏ?
ਇਹ ਹੁਣ ਵਜਾ ਜਾਂਦਾ 3, 3:30।
ਤੇ ਗਰਮੀਆਂ 'ਚ, ਫੁੱਲ ਗਰਮੀ 'ਚ?
ਗਰਮੀਆਂ 'ਚ ਵਜਾ ਜਾਂਦਾ 1, 1:30।
ਠੀਕ ਆ। ਤੇ ਉਹ ਕਲਸਰਾ ਉਹ ਜਿਹੜਾ ਉਹ ਬੈਠਾ ਖੱਟੀਆਂ ਦਾ ਐਂਡ ਤੇ?
ਉਹ ਨਹੀਂ ਛੱਡਿਆ।
ਫਿਰ ਉਹ ਵੇਖਣ ਨੂੰ ਤਾਂ ਚੰਗਾ ਲੱਗਦਾ ਲੰਬਾਈ 'ਚ ਵੀ।
ਕਬੂਤਰ ਚੰਗਾ।
ਕਬੂਤਰ ਤਾਂ ਆਪਣੇ ਕੋਲੇ ਸਾਰੇ ਹੀ ਚੰਗੇ ਆ।
ਆ 8 ਤੋਂ 7 ਕੀਤੇ ਵੇ ਆ ਉਹ ਦੋ ਬੱਚਿਆਂ ਨੇ।
ਉਹ ਜਿਹੜੇ ਕੱਢੇ ਹੋਏ ਆ?
ਇਹਨਾਂ ਦੇ ਮੇਰੇ ਕੋਲ ਵੀਡੀਓ ਪਈ ਆ, ਹਾਂ, ਪੱਟੇ ਪੱਟੇ ਵੇ ਜਿਹੜੇ।
ਪੱਟੇ? ਠੀਕ ਹੈ। ਤੇ ਆਹ ਇੱਧਰ ਗੋਲਾ ਕਿ ਨੀਲਾ ਇਹ?
ਇਹ ਨੀਲਾ ਵਾ।
ਵੀਰੇ ਗੋਲਾ ਨਹੀਂ, ਇਹ ਨੀਲਾ ਹੈ, ਨੀਲਾ। ਕਹਿੰਦੇ ਵੀਰੋ ਨੀਲਾ ਇਹ, ਠੀਕ ਹੈ। ਯਾਰ ਮੇਰਾ ਵੀ ਨਾ ਐਵੇਂ ਦਾ ਸਿਸਟਮ ਆ ਵੀ ਐਵੇਂ ਹੌਲੀ ਹੌਲੀ ਜਦੋਂ ਆਪਣੇ YouTube ਤੋਂ ਮਨੀ ਆਉਣ ਲੱਗ ਗਈ, ਫਿਰ ਆਪਾਂ ਵੀ ਐਵੇਂ ਹੀ ਕਰਾਂਗੇ, ਕਿਉਂਕਿ ਹਜੇ ਮਾੜੀ ਮੋਟੀ ਸਪੋਰਟ ਮਿਲਦੀ ਘਰੋਂ, ਓਨੀ ਜ਼ਿਆਦਾ ਨਹੀਂ ਮਿਲਦੀ, ਤਾਂ ਹੀ ਤੁਹਾਨੂੰ ਕਹਿਣਾ ਵੀ ਤੁਸੀਂ ਸਪੋਰਟ ਕਰੋ। ਲੈ ਯਾਰ।
ਸਾਰਾ ਆ ਜਾਂਦਾ ਫਿਰ ਆਪੇ ਵੇਖੀ।
ਕੋਈ ਨਹੀਂ, ਫਿਰ ਵੇਖ ਲਾਂਗੇ, ਫਿਰ ਵੀਡੀਓ ਬਣਾ ਲਾਂਗੇ। ਪੱਟਿਆਂ ਨੂੰ ਤਾਂ ਪਿਛਲੇ ਦਿਨ ਆਏ ਸੀ, ਉਦੋਂ ਹੀ ਪੱਟੇ ਸੀ ਨਾ, ਪਿਛਲੀ ਵਾਰੀ ਆਏ ਸੀ 2-3 ਦਿਨ ਪਹਿਲਾਂ।
ਹਾਂ, ਹੁਣ ਤਾਂ ਆਉਣੇ ਸ਼ੁਰੂ ਹੋ ਗਏ।
ਆ ਦੇਖੋ ਗਾਇਸ, ਬਦਾਮ ਖਵਾਏ ਜਾ ਰਹੇ ਨੇ ਕਬੂਤਰ ਕੋ, ਕਬੂਤਰ ਕੋ ਬਦਾਮ। ਹੁਣ ਵਿਖਾਉਣੇ ਆ ਤੁਹਾਨੂੰ, ਇੱਧਰ ਨੂੰ ਕਰ, ਮੈਂ ਚੱਲ ਉੱਧਰ ਆ ਜਾਂਦਾ। ਠੀਕ ਹੈ, ਉਹ ਦੇਖੋ ਬਦਾਮ। ਚਲੋ ਇੱਕ ਨਾ ਖਵਾ ਲਈਏ, ਫਿਰ ਤੁਹਾਨੂੰ ਵਿਖਾਉਣੇ ਆ ਖਵਾ ਖਵੂ ਕੇ ਦੋ ਕਬੂਤਰਾਂ ਨੂੰ, ਬੱਚਿਆਂ ਨੂੰ ਖਵਾਉਣੇ ਆ। ਕਬੂਤਰੀ ਗਾਇਸ ਜਿਹੜੀ ਬਾਜੀ ਛੱਡਣੀ ਸੀ, ਬਾਜੀ ਛੱਡੀ ਹੋਈ ਸੱਚ, ਸੌਰੀ। ਠੀਕ ਹੈ, ਚੈੱਕ ਕਰੋ ਕਬੂਤਰੀ ਦੀ ਲੰਬਾਈ, ਕੱਦ ਦੇਖੋ, ਕੱਦ ਕਾਠ ਦਾ। ਹੁਣ ਪਿੰਜਰੇ 'ਚ ਛੱਡ ਕੇ ਵਿਖਾਉਣੇ ਤੁਹਾਨੂੰ। ਠੀਕ ਹੈ ਗਾਇਸ, ਚੈੱਕ ਕਰੋ ਕੱਦ ਕਾਠ ਕਬੂਤਰੀ ਦਾ, ਦੱਸਿਓ ਕਿਵੇਂ ਦੀ ਬਾਜੀ ਛੱਡੀ ਵੀ ਹੋਈ ਆ। ਖੜ ਜਾਓ ਯਾਰ ਫੋਕਸ। ਹੁਣ ਦੇਖੋ ਉੱਡ ਕੇ।
ਪਿੰਜਰੇ ਦੇ ਵਿੱਚ ਫੋਨ ਬਾਈ ਬੰਦ ਬੱਚੀਆਂ।
ਆ ਦੇਖੋ ਗਾਇਸ।
ਵੀਡੀਓ ਬਣਾਉਣੀ ਸਿੱਖ ਪਹਿਲਾਂ ਗਾਇਸ।
ਗਾਇਸ, ਹੁਣ ਦੇਖੋ ਗਾਇਸ, ਸਾਡੇ ਉਸਤਾਦ ਨੇ, ਮੇਰੇ ਬਾਈ ਨੇ ਕਿਹਾ ਵੀ ਪਿੰਜਰੇ ਦੇ ਵਿੱਚ ਪਾ ਫੋਨ। ਠੀਕ ਹੈ, ਹੁਣ ਚੈੱਕ ਕਰੋ, ਇੱਕ ਮਿੰਟ, ਇੱਕ ਥੰਬਨੇਲ ਫੋਟੋ ਕੱਢ ਲਈਏ। ਠੀਕ ਹੈ, ਹੁਣ ਬਸ ਬਾਹਲੇ ਜਾਨਵਰਾਂ ਨੂੰ ਤੰਗ ਨਹੀਂ ਕਰਦੇ। ਹੁਣ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਸਤਿ ਸ੍ਰੀ ਅਕਾਲ, bye bye, tata, see you, love you, love you.